ਸੋ ਪਹੁੰਚੇ ਹਾਂ ਸਾਦਿਕ ਦੀ ਦਾਣਾ ਮੰਡੀ ਦੇ ਵਿੱਚ। ਸਾਨੂੰ ਪਤਾ ਕਿ ਕੱਲ੍ਹ ਦੀ ਸਵੇਰ ਤੋਂ ਜਿਹੜੀ ਕੁਦਰਤੀ ਆਫਤ ਨੇ ਕਿਸਾਨਾਂ ਦੇ ਸਾਹ ਸੂਤੇ ਪਏ ਆ, ਕਿਸਾਨਾਂ ਦੇ ਸਾਹ ਸੁੱਕੇ ਪਏ ਆ। ਇਕੱਲੇ ਸਾਹ ਹੀ ਨਹੀਂ ਸੁੱਕੇ, ਜਿੱਥੇ ਪ੍ਰਸ਼ਾਸਨ ਦਾ ਵੱਸ ਬਣਦਾ, ਜਿੱਥੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਤਾਂ ਉੱਥੇ ਜਿਹੜਾ ਪੀਣ ਵਾਲੇ ਪਾਣੀ ਨੂੰ ਲੈ ਕੇ ਜਿਹੜੇ ਉਹ ਘੜੇ ਆ, ਉਹ ਵੀ ਸੁੱਕੇ ਪਏ ਆ। ਸੋ ਮਾਰਕੀਟ ਕਮੇਟੀ ਦਾ ਜੋ ਫਰਜ਼ ਹੈ, ਹਰੇਕ ਅਧਿਕਾਰੀ ਜਿਹੜਾ ਸੰਬੰਧਿਤ ਅਧਿਕਾਰੀ ਦਾਅਵੇ ਕਰਦਾ ਕਿ ਮਾਰਕੀਟ ਕਮੇਟੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਜਿਹੜਾ ਪੁਖਤਾ ਪ੍ਰਬੰਧ ਕਿਸਾਨਾਂ ਲਈ ਉਹ ਪੂਰੇ ਕੀਤੇ ਗਏ ਆ। ਪਰ ਮੈਂ ਦਿਖਾਉਣਾ ਚਾਹੁੰਦਾ ਕਿ ਪਾਣੀ ਦੇ ਪ੍ਰਬੰਧ ਨੂੰ ਲੈ ਕੇ ਆਹ ਦੇਖੋ ਕਿ ਜਿਹੜਾ ਪਾਣੀ ਦਾ ਪ੍ਰਬੰਧ ਬਹੁਤ ਜਿਹੜਾ ਵਧੀਆ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਇਹ ਰੱਖੇ ਹੋਏ ਆ। ਪੀਣ ਵਾਲੇ ਪਾਣੀ ਨੂੰ ਲੈ ਕੇ ਜਿਹੜਾ ਇਹਨਾਂ ਵੱਲੋਂ ਪ੍ਰਬੰਧ ਕੀਤਾ ਗਿਆ, ਇਹ ਜਿਹੜਾ ਟੈਂਟ ਲਗਾਇਆ ਸੀ, ਚਲੋ ਉਹ ਤਾਂ ਕੁਦਰਤੀ ਆਫਤ ਕਰਕੇ ਡਿੱਗ ਪਿਆ, ਕਿਸੇ ਦੇ ਵੱਸ ਦੀ ਗੱਲ ਨਹੀਂ। ਪਹਿਲੀ ਗੱਲ ਤਾਂ ਇਹ ਹੈ ਵੀ ਪ੍ਰਬੰਧ ਪੀਣ ਵਾਲੇ ਪਾਣੀ ਦਾ, ਖਾਸ ਕਰਕੇ ਅਸੀਂ ਪਾਣੀ ਜਿਹੜਾ ਪੀਂਦੇ ਆ, ਅਸੀਂ ਘਰਾਂ ਵਿੱਚ ਪਾਣੀ ਪੀਂਦੇ ਆ, ਕੋਈ ਰਿਸ਼ਤੇਦਾਰ ਸਾਡੇ ਆਉਂਦਾ ਪਾਣੀ ਪਿਆਉਣੇ ਆ, ਤਾਂ ਸਾਡੀ ਉਹ ਇਸ ਤਰ੍ਹਾਂ ਦੀ ਜਗ੍ਹਾ ਤੋਂ ਅਸੀਂ ਲਿਆ ਕੇ ਪਾਣੀ ਪਿਆਉਣੇ ਆ। ਆਹ ਦੇਖੋ, ਆਹ ਦੇਖੋ, ਆਹ ਜਮਾਂ ਨੇੜੇ ਕਰਕੇ ਦਿਖਾਇਆ ਜਾਵੇ ਕਿ ਗੰਦ ਦੇ ਵਿੱਚ ਜਿਹੜਾ ਇਹ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਗਿਆ। ਦੂਜੀ ਗੱਲ ਇਹ ਵੀ ਮੇਰੀ ਸੋਚ ਮੁਤਾਬਕ ਮਹੀਨਾ ਡੇਢ ਮਹੀਨਾ ਇਹ ਦਾਣਾ ਮੰਡੀ ਦਾ ਕੰਮ ਚੱਲੇਗਾ, ਤਾਂ ਮੇਰੇ ਹਿਸਾਬ 'ਚ ਜਿੰਨਾ ਵੀ ਇੱਥੇ ਟੈਂਟ ਤੇ ਖਰਚਾ, ਮਹੀਨੇ ਡੇਢ ਮਹੀਨੇ ਦਾ ਖਰਚਾ ਅਕਸਰ ਉਹ ਪੰਜਾਬ ਸਰਕਾਰ ਤੇ ਹੀ ਪਊਗਾ, ਮਾਰਕੀਟ ਕਮੇਟੀ ਤੇ ਹੀ ਬੋਝ ਪਊਗਾ। ਤਾਂ ਮੇਰੇ ਹਿਸਾਬ 'ਚ ਓਨੇ ਖਰਚੇ ਦੀ ਪੱਕੇ ਤੌਰ ਤੇ ਛੋਟੀ ਮੋਟੀ ਪਾਣੀ ਵਾਲੀ ਟੈਂਕੀ ਵੀ ਬਣਾਈ ਜਾ ਸਕਦੀ ਸੀ। ਸੋ ਜਿਹੜਾ ਇਹ ਪ੍ਰਬੰਧ ਇਹਨਾਂ ਨੇ ਇੱਥੇ ਕੀਤਾ ਹੈ, ਚਲੋ ਠੀਕ ਹੈ, ਬਹੁਤ ਵਧੀਆ ਸੀ, ਪਰ ਸਾਡੀ ਸੋਚ ਮੁਤਾਬਕ ਜੇ ਇਹੀ ਖਰਚਾ ਉਧਰ, ਆਹ ਤੁਸੀਂ ਟਾਹਲੀ ਦੇਖੋ, ਟਾਹਲੀ ਦੀ ਛਾਂ ਥੱਲੇ ਵੀ ਕੀਤਾ ਜਾ ਸਕਦਾ ਸੀ ਔਰ ਇਹੀ ਖਰਚਾ ਜਿਹੜਾ ਉਹ ਟੈਂਕੀ ਬਣਾਈ ਜਾ ਸਕਦੀ ਸੀ ਪੱਕੇ ਤੌਰ ਤੇ। ਸੋ ਮਾਰਕੀਟ ਕਮੇਟੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਪੀਣ ਵਾਲੇ ਪਾਣੀ ਦਾ ਖਾਸ ਕਰਕੇ ਜਿਹੜਾ ਇਹ ਪ੍ਰਬੰਧ ਧਿਆਨ ਨਾਲ ਕੀਤਾ ਜਾਵੇ। ਧੰਨਵਾਦ।